ਜੇ ਤੁਸੀਂ ਵੀ ਤੀਹ ਪਲੱਸ ਹੋ ਗਏ ਹੋ ਜਾਂ ਚਾਲੀ ਪਲੱਸ ਹੋ ਗਏ ਹੋ, ਮੇਰੇ ਵਾਂਗੂ ਆਪਣੀ ਸਕਿਨ ਨੂੰ ਸਾਫ਼ ਸੁਥਰਾ ਰੱਖਣਾ ਚਾਹੁੰਦੇ ਹੋ, ਇਸ ਤਰੀਕੇ ਨਾਲ ਤੁਹਾਡੇ ਵੀ ਛਾਈਆਂ ਨੇ, ਤੁਸੀਂ ਬਹੁਤ ਪਰੇਸ਼ਾਨ ਹੋ, ਤੁਹਾਡੇ ਸਕਿਨ ਤੇ ਗਲੋ ਨਹੀਂ ਹੈਗਾ, ਤੁਹਾਡੇ ਸਕਿਨ ਤੇ ਨਿਖਾਰ ਨਹੀਂ ਹੈਗਾ, ਤੁਹਾਡੇ ਟੈਨਿੰਗ ਜਿਹੜੀ ਹੈ ਬਹੁਤ ਜ਼ਿਆਦਾ ਹੋ ਚੁੱਕੀ ਹੈ, ਬਹੁਤ ਜ਼ਿਆਦਾ ਸਕਿਨ ਖਰਾਬ ਹੋ ਗਈ ਹੈ, ਝੁਰੜੀਆਂ ਆ ਗਈਆਂ ਨੇ, ਸਕਿਨ ਲੂਜ਼ ਹੋ ਗਈ ਹੈ, ਤੇ ਅੱਜ ਵਾਲਾ ਫੇਸ ਪੈਕ ਤੁਸੀਂ ਲਗਾ ਕੇ ਆਪਣੀ ਸਕਿਨ ਨੂੰ ਗੋਰਾ ਵੀ ਕਰ ਸਕਦੇ ਹੋ, ਰਿੰਕਲ ਵੀ ਠੀਕ ਕਰ ਸਕਦੇ ਹੋ ਤੇ ਸਕਿਨ ਜਿਹੜੀ ਬਿਲਕੁਲ ਸਾਫ਼ ਵੀ ਕਰ ਸਕਦੇ ਹੋ।
ਹਾਂਜੀ, ਤਾਂ ਚਲਿਏ ਮੈਂ ਤੁਹਾਨੂੰ ਦੱਸਦੀ ਹਾਂ ਕਿਹੜੀ ਕਿਹੜੀ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ ਇਸ ਫੇਸ਼ੀਅਲ ਨੂੰ ਬਣਾਉਣ ਲਈ, ਇਸ ਫੇਸ ਪੈਕ ਨੂੰ ਬਣਾਉਣ ਲਈ, ਤਾਂ ਜੋ ਤੁਹਾਡੇ ਚਿਹਰੇ ਦੀਆਂ ਛਾਈਆਂ, ਰਿੰਕਲ, ਪਿਗਮੈਂਟੇਸ਼ਨ ਜੜ ਤੋਂ ਖਤਮ ਹੋ ਜਾਵੇ, ਤੁਹਾਡੇ ਚਿਹਰੇ ਤੇ ਇੰਨੀ ਰੌਣਕ ਆ ਜਾਵੇ, ਤੁਹਾਡਾ ਚਿਹਰਾ ਇੰਨਾ ਖੂਬਸੂਰਤ ਹੋ ਜਾਵੇ ਕਿ ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਾ ਪਏ, ਕਿਸੇ ਵੀ ਪਾਰਲਰ 'ਚ ਜ਼ਰੂਰਤ ਨਾ ਪਵੇ ਜਾਣ ਦੀ, ਕਿਸੇ ਵੀ ਮਤਲਬ ਕਿ ਵੱਡੇ ਵੱਡੇ ਸਲੂਨ 'ਚ ਜਾਣ ਦੀ ਜ਼ਰੂਰਤ ਨਾ ਪਏ ਕਿ ਤੁਸੀਂ।
ਹਾਂਜੀ, ਪਹਿਲਾਂ ਤਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਹੜੀ ਚੀਜ਼ ਆਪਣੀ ਝੁਰੜੀਆਂ ਨੂੰ ਰੋਕਦੀ ਹੈ, ਲੂਜ ਸਕਿਨ ਨੂੰ ਠੀਕ ਕਰਦੀ ਹੈ, ਉਹ ਹੈਗੀ ਫਿਟਕੜੀ। ਫਿਟਕੜੀ ਨੂੰ ਇਸ ਤਰੀਕੇ ਨਾਲ ਤੁਸੀਂ ਤਵੇ ਤੇ ਭੁੰਨ ਲੈਣਾ। ਜਦੋਂ ਇਹਦੇ ਬਬਲਸ ਬਣਨੇ ਸ਼ੁਰੂ ਹੋ ਜਾਣੇ ਨੇ, ਫਿਰ ਇਹਨੇ ਠੰਡੀ ਹੋ ਜਾਣਾ। ਠੰਡੀ ਹੋਣ ਤੋਂ ਬਾਅਦ ਇਸ ਤਰੀਕੇ ਨਾਲ ਚਾਹੇ ਤੁਸੀਂ ਕਿਸੇ ਚੱਟੂ 'ਚ ਕੁੱਟ ਲਓ, ਚਾਹੇ ਤੁਸੀਂ ਕਿਸੇ ਵੀ ਚੀਜ਼ ਨਾਲ ਜਾਣੀ ਕਿ ਕੁੱਟ ਕੇ ਇਹਦਾ ਪਾਊਡਰ ਬਣਾਉਣਾ। ਇਸ ਤਰੀਕੇ ਨਾਲ ਮਹੀਨ ਪਾਊਡਰ ਬਣ ਜਾਣਾ। ਮਹੀਨ ਪਾਊਡਰ ਬਣਾ ਕੇ ਤੁਸੀਂ ਛਾਣ ਕੇ ਸਟੋਰ ਕਰਕੇ ਰੱਖ ਲਓ। ਤੇ ਫਿਰ ਤੁਸੀਂ ਲੈਣੀ ਹੈ ਦਹੀਂ। ਦਹੀਂ ਲੈਣਾ ਤੁਸੀਂ ਘਰ ਵਾਲਾ ਵਧੀਆ ਦਹੀਂ, ਫਰੈਸ਼ ਦਹੀਂ ਲੈਣਾ ਹੈ। ਇੱਕ ਚਮਚ ਜਿੰਨਾ ਵੀ ਤੁਸੀਂ ਪਾਉਣਾ ਹੈ ਓਨਾ ਲੈ ਸਕਦੇ ਹੋ। ਤੇ ਇਹਦੇ ਵਿੱਚ ਪਾਉਣਾ ਤੁਸੀਂ ਚਾਵਲਾਂ ਦਾ ਆਟਾ। ਚਾਵਲਾਂ ਦਾ ਆਟਾ ਬਣਾਉਣ ਦਾ ਬਹੁਤ ਸੌਖਾ ਤਰੀਕਾ ਹੁੰਦਾ। ਚਾਵਲਾਂ ਨੂੰ ਧੋ ਕੇ ਤੇ ਉਹਨਾਂ ਨੂੰ ਸੁਕਾ ਲਓ। ਸੁਕਾਉਣ ਤੋਂ ਬਾਅਦ ਮਿਕਸੀ ਪਾਊਡਰ ਮਿਕਸੀ ਵਿੱਚ ਪਾਊਡਰ ਜਿਹਾ ਬਣਾ ਕੇ ਇਹਦਾ ਤਿਆਰ ਕਰ ਸਕਦੇ ਹੋ। ਫਿਰ ਤੁਸੀਂ ਲੈਣਾ ਇਹਦੇ ਵਿੱਚ ਮਲੱਠੀ ਪਾਊਡਰ। ਮਲੱਠੀ ਜਿਹੜੀ ਉਹ ਵੀ ਤੁਸੀਂ ਕੁੱਟ ਕੇ ਚੰਗੀ ਤਰ੍ਹਾਂ ਚੱਟੂ 'ਚ ਮਹੀਨ ਬਣਾ ਕੇ ਪਾਊਡਰ ਵੀ ਰੱਖ ਸਕਦੇ ਹੋ, ਚਾਹੇ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ। ਤੇ ਉਹ ਤੋਂ ਬਾਅਦ ਪਾਉਣਾ ਆਪਣੀ ਜਿਹੜੀ ਫਿਟਕੜੀ ਆਪਾਂ ਮਤਲਬ ਕਿ ਹੁਣ ਕੁੱਟ ਕੇ ਪਾਊਡਰ ਬਣਾਈ ਹੈ, ਦੋ ਤਿੰਨ ਚੁਟਕੀਆਂ ਆਪਾਂ ਫਿਟਕੜੀ ਜਿਹੜੀ ਮਿਕਸ ਕਰ ਲਈਏ। ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਨੂੰ ਮਿਕਸ ਕਰਕੇ ਇਸ ਤਰੀਕੇ ਦਾ ਇਹ ਬਣ ਜਾਣਾ ਫੇਸ ਪੈਕ। ਇਹ ਫੇਸ ਪੈਕ ਇੰਨਾ ਪਾਵਰਫੁੱਲ ਹੈ, ਤੁਹਾਡੀਆਂ ਛਾਈਆਂ ਸੱਤ ਦਿਨਾਂ ਦੇ ਵਿੱਚ ਵਿੱਚ ਗਰੰਟੀ ਦੇ ਨਾਲ ਠੀਕ ਹੋਣਗੀਆਂ। ਤੁਸੀਂ ਲਗਾ ਕੇ ਦੇਖਿਓ, ਚਾਰਾਂ ਚੀਜ਼ਾਂ ਦਾ ਕੰਬੀਨੇਸ਼ਨ ਇੰਨਾ ਵਧੀਆ, ਤੁਹਾਡੀ ਸਕਿਨ ਨੂੰ ਸਾਫ਼ ਸੁਥਰਾ ਤੇ ਗਲੋਇੰਗ ਬਣਾਉਣ ਵਿੱਚ ਬਹੁਤ ਕਾਰਗਰ ਹੈ।
ਹਾਂਜੀ, ਦੇਖ ਲਿਆ ਤੁਸੀਂ ਆਪਾਂ ਕਿਹੜੀਆਂ ਚੀਜ਼ਾਂ ਦਹੀਂ ਦੇ ਵਿੱਚ ਮਿਕਸ ਕੀਤੀਆਂ ਨੇ। ਜਿਹੜੀਆਂ ਵੀ ਚੀਜ਼ਾਂ ਇਹਦੇ ਵਿੱਚ ਪਾਈਆਂ ਨੇ, ਉਹ ਪਿਗਮੈਂਟੇਸ਼ਨ ਨੂੰ, ਛਾਈਆਂ ਨੂੰ ਜੜ੍ਹ ਤੋਂ ਖਤਮ ਕਰਦੀਆਂ ਨੇ। ਹਾਂ, ਜਿਹੜੀ ਆਪਾਂ ਫਿਟਕੜੀ ਭੁੰਨ ਕੇ ਉਹਦਾ ਪਾਊਡਰ ਜਿਹੜਾ ਪਾਣਾ ਨਾ ਇੱਕ ਚੁਟਕੀ, ਉਹ ਆਪਣੇ ਰਿੰਕਲ ਠੀਕ ਕਰਦੀ ਹੈ। ਆਪਣੇ ਅਗਰ ਰਿੰਕਲ ਪੈ ਗਏ ਨੇ, ਤਵਚਾ ਜਿਹੜੀ ਢਿੱਲੀ ਪੈਣੀ ਸ਼ੁਰੂ ਹੋ ਗਈ ਹੈ, ਲੂਜ ਹੋਣੀ ਸ਼ੁਰੂ ਹੋ ਗਈ ਹੈ। ਕਈਆਂ ਭੈਣਾਂ ਦੀ ਨਾ ਤੀਹ ਸਾਲ ਦੇ ਵਿੱਚ ਵਿੱਚ ਹੀ ਸਕਿਨ ਜਿਹੜੀ ਲਟਕਣੀ ਸ਼ੁਰੂ ਹੋ ਗਈ, ਕਈਆਂ ਦੀ ਪੱਚੀ ਸਾਲ ਦੇ ਵਿੱਚ ਹੀ ਇੱਥੇ ਇੱਥੇ ਰਿੰਕਲ ਆਉਣੇ ਸ਼ੁਰੂ ਹੋ ਗਏ ਨੇ, ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਮੈਂ ਚਾਲੀ ਪਲੱਸ ਹੋ ਚੁੱਕੀ ਹਾਂ, ਮੇਰੇ ਕੋਈ ਝੁਰੜੀ ਨਹੀਂ ਹੈਗੀ, ਕੁਛ ਨਹੀਂ ਹੈਗਾ, ਕੋਈ ਸਕਿਨ ਲੂਜ ਨਹੀਂ ਹੈਗੀ। ਹਾਂ, ਅੱਖਾਂ ਤੇ ਥੋੜੇ ਗੱਡੇ ਜ਼ਰੂਰ ਨੇ ਕਿਉਂਕਿ ਮੈਂ ਸਟਿਚਿੰਗ ਦਾ ਕੰਮ ਕਰਦੀ, ਇਹ ਥੋੜੀ ਨਿਗਾਹ ਲੱਗਦੀ, ਇਹਦੇ ਕਰਕੇ ਥੋੜਾ ਜਿਹਾ ਮੇਰੀ ਅੱਖਾਂ ਜਿਹੜੀਆਂ ਨੇ ਅੰਦਰ ਨੂੰ ਧਸੀਆਂ ਹੋਈਆਂ ਨੇ। ਬਾਕੀ ਮੇਰੇ ਕੋਈ ਵੀ ਫੇਸ ਤੇ ਕੋਈ ਪ੍ਰੋਬਲਮ ਨਹੀਂ ਹੈਗੀ, ਰੰਗ ਵੀ ਮੇਰਾ ਸਾਫ਼ ਹੈ, ਹੇਅਰ ਵੀ ਨਹੀਂ ਹੈਗੇ। ਤੇ ਇਸ ਕਰਕੇ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਫਿਟਕੜੀ ਹੈ ਨਾ, ਭੁੰਨ ਕੇ ਹੀ ਪਾਣੀ ਚਾਹੀਦੀ। ਆਪਾਂ ਡਾਇਰੈਕਟਲੀ ਫਿਟਕੜੀ ਵਰਤਦੇ ਆ ਨਾ, ਤੇ ਜਿਹੜਾ ਆਪਣਾ ਚਿਹਰਾ ਹੈ ਨਾ ਖੁਸ਼ਕ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਕੁਝ ਪਰੇਸ਼ਾਨੀਆਂ ਵੀ ਆਪਣੇ ਚਿਹਰੇ ਤੇ ਨਜ਼ਰ ਆਉਣ ਲੱਗ ਜਾਂਦੀਆਂ ਨੇ ਜਦੋਂ ਆਪਾਂ ਡਾਇਰੈਕਟਲੀ ਐਦਾਂ ਹੀ ਫਿਟਕੜੀ ਦਾ ਇਸਤੇਮਾਲ ਕਰਦੇ ਹਾਂ।
ਇਹਨੂੰ ਭੁੰਨ ਕੇ ਸ਼ੁੱਧ ਕਰ ਲਓ ਤੇ ਜਦੋਂ ਭੁੰਨ ਲੈਣੀ ਹੈ, ਜਦੋਂ ਇਹਨੇ ਠੰਡਾ ਹੋ ਜਾਣਾ, ਇਸ ਤਰੀਕੇ ਨਾਲ ਚਾਹੇ ਤੁਸੀਂ ਛੋਟਾ ਜਿਹਾ ਚੱਟੂ ਉਹਦੇ ਵਿੱਚ ਕੁੱਟ ਕੇ ਪਾਊਡਰ ਬਣਾ ਲਓ, ਕਿਸੇ ਵੀ ਕੱਪੜੇ ਵਿੱਚ ਪਾਊਡਰ ਬਣਾ ਕੇ ਫਿਰ ਉਹਨੂੰ ਛਾਣ ਕੇ ਕਿਸੇ ਵੀ ਡੱਬੀ ਵਿੱਚ ਪਾ ਕੇ ਸਟੋਰ ਕਰਕੇ ਰੱਖ ਲਵੋ। ਜਿੰਨੀ ਦੇਰ ਮਰਜ਼ੀ ਪਈ ਰਵੇ, ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਜਦੋਂ ਵੀ ਤੁਸੀਂ ਆਪਣਾ ਇਹ ਵਾਲਾ ਫੇਸ ਪੈਕ ਲਗਾਉਣਾ ਹੈ, ਇਹਦੇ ਵਿੱਚ ਇੱਕ ਚੁਟਕੀ ਪਾਈ, ਆਪਣੇ ਫੇਸ ਤੇ ਲਗਾ ਲਈ ਤੇ ਇਸ ਫੇਸ ਨੂੰ ਤੁਸੀਂ ਵੀਹ ਤੋਂ ਪੱਚੀ ਮਿੰਟ ਲਗਾ ਕੇ ਆਪਣੇ ਚਿਹਰੇ ਤੇ ਰੱਖਣਾ ਹੈ। ਤੇ ਜਿਹੜੀ ਹੈਗੀ ਹੈ ਮਤਲਬ ਕਿ ਮਲੇਠੀ ਪਾਈ ਹੈ, ਮਲੇਠੀ ਜਿਹੜੀ ਹੈ ਨਾ ਸਾਡੇ ਦਾਗ ਧੱਬਿਆਂ ਨੂੰ ਠੀਕ ਕਰਦੀ ਹੈ। ਦਹੀਂ ਜਿਹੜੀ ਸਾਡੇ ਇੱਕ ਤਾਂ ਠੰਡਕ ਦਿੰਦੀ ਹੈ ਆਪਣੇ ਸਕਿਨ ਨੂੰ, ਦੂਜਾ ਆਪਣੇ ਸਕਿਨ ਨੂੰ ਮੋਇਸਚਰਾਈਜ਼ਰ ਕਰਕੇ ਰੱਖਦੀ ਹੈ, ਕਿਉਂਕਿ ਜਿਹੜੀ ਫਿਟਕੜੀ ਹੁੰਦੀ ਹੈ ਸਕਿਨ ਨੂੰ ਥੋੜ੍ਹਾ ਜਿਹਾ ਖੁਸ਼ਕ ਕਰ ਦਿੰਦੀ ਹੈ। ਦਹੀਂ ਜਿਹੜੀ ਉਸ ਖੁਸ਼ਕੀ ਤੋਂ ਦੂਰ ਰੱਖਦੀ ਹੈ, ਖੁਸ਼ਕ ਨਹੀਂ ਹੋਣ ਦਿੰਦੀ। ਸਕਿਨ ਤੇ ਇੱਕ ਨੈਚੁਰਲ ਮੋਇਸਚਰਾਈਜ਼ਰ ਬਣਿਆ ਰਹਿੰਦਾ, ਸਕਿਨ ਤੇ ਇੱਕ ਗਲੋ ਆਉਂਦਾ, ਨਿਖਾਰ ਆਉਂਦਾ, ਸਕਿਨ ਇੱਕਦਮ ਚਿਕਨੀ ਤੇ ਇੱਕਦਮ ਖੂਬਸੂਰਤ ਬਣ ਕੇ ਰਹਿੰਦੀ ਹੈ। ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ ਸਾਡੀ ਸਕਿਨ ਲਈ ਬਹੁਤ ਵਧੀਆ ਹੁੰਦੀਆਂ। ਸਕਿਨ ਜਿਹੜੀ ਹੈ ਇੱਕਦਮ ਸਾਫ ਸੁਥਰੀ ਤੇ ਇੱਕਦਮ ਗਲੋਇੰਗ ਹੋ ਜਾਂਦੀ ਹੈ। ਇਸ ਤਰੀਕੇ ਨਾਲ ਫੇਸ ਪੈਕ ਬਣਾ ਕੇ ਤੁਸੀਂ ਮੇਰੇ ਕਹਿਣੇ ਤੇ ਸੱਤ ਦਿਨ ਮਾਤਰ ਭਾਵੇਂ ਤੁਸੀਂ ਡੇਲੀ ਲਗਾ ਕੇ, ਜਿਹੜੀਆਂ ਭੈਣੀਆਂ ਭੈਣਾਂ ਮੇਰੀਆਂ ਪਰੇਸ਼ਾਨ ਨੇ ਨਾ ਛਾਈਆਂ ਤੋਂ, ਝੁਰੜੀਆਂ ਤੋਂ, ਲੂਜ ਸਕਿਨ ਤੋਂ, ਸੱਤ ਦਿਨ ਮੇਰੇ ਦੱਸੇ ਹੋਏ ਤਰੀਕੇ ਦੇ ਨਾਲ, ਇਸ ਤਰੀਕੇ ਦੇ ਨਾਲ ਇਸ ਦਹੀਂ ਨੂੰ ਲਗਾਉਣਾ ਸ਼ੁਰੂ ਕਰ ਦੇਵੋ, ਤਾਂ ਜੋ ਤੁਹਾਡੀ ਸਕਿਨ ਜਿਹੜੀ ਹੈ ਦਿਨ ਬ ਦਿਨ ਜਿਹੜੀ ਖੂਬਸੂਰਤ ਹੁੰਦੀ ਜਾਵੇ, ਠੀਕ ਹੈ। ਕਿਉਂਕਿ ਦੇਖੋ, ਆਪਾਂ ਏਜ ਨੂੰ ਤਾਂ ਰੋਕ ਨਹੀਂ ਸਕਦੇ, ਏਜ ਤਾਂ ਆਪਣੀ ਵਧਣੀ ਵਧਣੀ ਹੈ। ਹਾਂ, ਇਹ ਹੈਗਾ ਹੈ ਏਜ ਦੇ ਨਾਲ ਜਿਹੜੀਆਂ ਆਪਣੀ ਸਕਿਨ ਤੇ ਪ੍ਰੋਬਲਮ ਆਉਂਦੀਆਂ ਨੇ, ਉਹਦੀ ਆਪਾਂ ਰੋਕਥਾਮ ਜ਼ਰੂਰ ਕਰ ਸਕਦੇ ਹਾਂ ਇਸ ਤਰੀਕਿਆਂ ਦੇ ਨਾਲ। ਬਹੁਤ ਵਧੀਆ ਇਹ ਵਾਲੇ ਹੋਮਮੇਡ ਫੇਸ ਪੈਕ ਹੁੰਦੇ ਨੇ। ਜਿਹੜੀ ਤੁਹਾਡੀ ਸਮੱਸਿਆ ਵੱਧਦੀ ਹੈ ਨਾ, ਮਤਲਬ ਕਿ ਤੁਹਾਡੇ ਚਿਹਰੇ ਤੇ ਉਮਰ ਦੇ ਨਾਲ ਨਾਲ, ਉਹਨੂੰ ਜ਼ਰੂਰ ਇਹ ਰੋਕਥਾਮ ਕਰਦੀ। ਏਜ ਤਾਂ ਚਲੋ ਆਪਣੀ ਜਿਹੜੀ ਵਧਣੀ ਉਹ ਤਾਂ ਵਧਣੀ ਵਧਣੀ, ਏਜ ਨੂੰ ਨਹੀਂ ਕੋਈ ਵੀ ਰੋਕ ਸਕਦਾ। ਸਕਿਨ ਦੀ ਪ੍ਰੋਬਲਮ ਨੂੰ ਆਪਾਂ ਥੋੜ੍ਹੀ ਦੇਰ ਜ਼ਰੂਰ ਰੋਕ ਸਕਦੇ ਹਾਂ, ਠੀਕ ਹੈ। ਅਗਰ ਤੁਸੀਂ ਚਾਹੁੰਦੇ ਹੋ ਕਿ ਲੌਂਗ ਟਾਈਮ ਅਸੀਂ ਸੋਹਣੇ ਨਜ਼ਰ ਆਈਏ, ਸੋਹਣੇ ਖੂਬਸੂਰਤ ਨਜ਼ਰ ਆਈਏ, ਸਾਡੇ ਬੱਚਿਆਂ ਦੀ ਸ਼ਾਦੀ ਵੀ ਹੋ ਜਾਵੇ ਤਾਂ ਵੀ ਅਸੀਂ ਆਪਣੇ ਬੱਚਿਆਂ ਵਾਂਗੂ ਹੀ ਲੱਗੀਏ, ਸਾਨੂੰ ਕੋਈ ਨਾ ਕਵੇ ਕਿ ਇਹਨਾਂ ਦੇ ਬੱਚੇ ਵਿਆਹੇ ਨੇ ਜਾਂ ਹਲੇ ਕੁਆਰੇ ਨੇ, ਇੱਦਾਂ ਲੱਗੇ। ਕਿਉਂਕਿ ਖੂਬਸੂਰਤ ਹਰ ਕੋਈ ਰਹਿਣਾ ਚਾਹੁੰਦਾ, ਹਰ ਕੋਈ ਚਾਹੁੰਦਾ ਹੈ ਕਿ ਅਸੀਂ ਖੂਬਸੂਰਤ ਨਜ਼ਰ ਆਈਏ, ਹਰ ਕੋਈ ਚਾਹੁੰਦਾ ਕਿ ਸਾਨੂੰ ਸਾਰੇ ਕਹਿਣ ਕਿ ਤੁਸੀਂ ਹਲੇ ਤੱਕ ਜਵਾਨ ਪਏ ਹੋ, ਵੀ ਤੁਸੀਂ ਲਗਾਉਂਦੇ ਕੀ ਹੋ ਤੇ ਖਾਂਦੇ ਕੀ ਹੋ। ਕਿਉਂਕਿ ਚਿਹਰੇ ਦੇ ਲਗਾਉਣ ਦੇ ਨਾਲ ਨਾਲ ਚਿਹਰੇ ਜਿਹੜੀ ਚੀਜ਼ਾਂ ਖਾਣ ਵਾਲੀਆਂ ਹੁੰਦੀਆਂ ਨੇ ਨਾ, ਉਹਨਾਂ ਦਾ ਵੀ ਖਾਸ ਧਿਆਨ ਰੱਖਣਾ ਚਾਹੀਦਾ ਹੈ, ਤਾਂ ਤਾਂ ਜੋ ਤੁਹਾਡੀ ਸਕਿਨ ਇੱਕਦਮ ਜਿਹੜੀ ਹੈ ਨਾ ਖੂਬਸੂਰਤ ਰਹੇ। ਦਹੀਂ ਜਿਹੜੀ ਖਾਣੀ ਜ਼ਰੂਰ ਚਾਹੀਦੀ, ਇਹਦੇ ਵਿੱਚ ਕੈਲਸ਼ੀਅਮ ਹੁੰਦਾ ਹੈ, ਆਪਣੀ ਹੱਡੀਆਂ ਨੂੰ ਮਜ਼ਬੂਤ ਕਰਦੀ ਹੈ ਔਰ ਸਕਿਨ ਤੇ ਚਮਕ ਬਣਾ ਕੇ ਰੱਖਦੀ ਹੈ। ਅਗਰ ਤੁਸੀਂ ਲੱਸੀ ਬਣਾ ਕੇ ਪੀਓਗੇ ਤੇ ਹੋਰ ਵੀ ਜ਼ਿਆਦਾ ਵਧੀਆ। ਲੱਸੀ ਔਰ ਦਹੀਂ ਦੋਨੋਂ ਹੀ ਸਾਡੀਆਂ ਹੱਡੀਆਂ ਨੂੰ ਕੈਲਸ਼ੀਅਮ ਦਿੰਦੀਆਂ ਨੇ ਔਰ ਸਾਡੀ ਸਕਿਨ ਨੂੰ ਇੱਕਦਮ ਬਿਊਟੀਫੁਲ ਨਿਖਾਰ ਦਿੰਦੀਆਂ ਨੇ। ਬਹੁਤ ਹੀ ਵਧੀਆ ਹੁੰਦੀ ਦਹੀਂ ਸਾਡੇ ਸਕਿਨ ਤੇ ਲਗਾਉਣੀ, ਠੀਕ ਹੈ ਜੀ। ਇਸ ਕਰਕੇ ਆਪਾਂ ਤੁਹਾਡੇ ਨਾਲ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਨਾ ਦੱਸਦੇ ਹਾਂ ਕਿ ਤਾਂ ਜੋ ਤੁਹਾਨੂੰ ਪਤਾ ਲੱਗੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕਰਕੇ ਆਪਾਂ ਲਗਾ ਸਕਦੇ ਹਾਂ, ਤਾਂ ਜੋ ਸਾਡੀ ਸਕਿਨ ਨੂੰ ਇੱਕਦਮ ਨਿਖਾਰ ਦੇਵੇ। ਹਾਂਜੀ, ਤੇ ਹੁਣ ਆਪਾਂ ਇਹਨੂੰ ਲਗਾ ਕੇ ਰੱਖਾਂਗੇ ਪੰਦਰਾਂ ਤੋਂ ਵੀਹ ਮਿੰਟ। ਮੈਂ ਇਸ ਨੂੰ ਚਿਹਰੇ ਤੇ ਲਗਾ ਕੇ ਰੱਖਾਂਗੀ ਤੇ ਬਿਲਕੁਲ ਵੀ ਮੈਂ ਬੋਲਣਾ ਨਹੀਂ ਹੈਗਾ। ਅੱਖਾਂ ਤੇ ਮੈਂ ਲਾ ਲਵਾਂਗੀ ਸਲਾਈਸ, ਚਾਹੇ ਆਲੂ ਕੱਟ ਕੇ ਉਹਦੇ ਸਲਾਈਸ, ਚਾਹੇ ਖੀਰਾ ਕੱਟ ਕੇ ਉਹਦੇ ਸਲਾਈਸ, ਕਿਉਂਕਿ ਅੱਖਾਂ ਦੀ ਔਰ ਸਕਿਨ ਦੀ ਜਿਹੜੀ ਜਿਹੜੀ ਇਹ ਵਾਲੀ ਚੀਜ਼ ਦੀ ਆਪਣਾ ਰੰਗਤ ਹੈ ਨਾ, ਇੱਕੋ ਜਿਹੀ ਨਜ਼ਰ ਆਵੇ, ਇਹ ਨਾ ਹੋਵੇ ਕਿ ਅੱਖਾਂ ਕਾਲੀਆਂ ਕਾਲੀਆਂ ਨਜ਼ਰ ਆਉਣ, ਸਕਿਨ ਸਾਡੀ ਸਾਫ਼ ਹੋ ਜਾਵੇ। ਇਹਦੇ ਕਰਕੇ ਤੇ ਖੀਰੇ ਦੇ ਸਲਾਈਸ, ਚਾਹੇ ਤੁਸੀਂ ਆਲੂ ਦੇ ਸਲਾਈਸ, ਜਿੰਨੀ ਦੇਰ ਇਹਨੂੰ ਲਗਾ ਕੇ ਰੱਖਣਾ ਉਨੀ ਦੇਰ ਤੁਸੀਂ ਅੱਖਾਂ ਦੇ ਉੱਪਰ ਲਗਾ ਕੇ ਆਰਾਮ ਨਾਲ ਪੈ ਜਾਓ। ਜਦੋਂ ਇਹ ਤੁਹਾਡਾ ਅਸਰ ਜਿਹੜਾ ਕਰ ਜਾਵੇਗੀ ਦਸ ਤੋਂ ਪੰਦਰਾਂ ਤੋਂ ਵੀਹ ਮਿੰਟ ਤੱਕ, ਫਿਰ ਤੁਸੀਂ ਜਾ ਕੇ ਆਪਣੇ ਚਿਹਰੇ ਨੂੰ ਵਾਸ਼ ਕਰ ਸਕਦੇ ਹੋ। ਮੈਂ ਹੁਣ ਲਗਾ ਕੇ ਰੱਖਾਂਗੀ, ਇਸ ਤੋਂ ਬਾਅਦ ਆਪਣੇ ਫੇਸ ਨੂੰ ਕਰਾਂਗੀ ਵਾਸ਼ ਤੇ ਮੇਰਾ ਬਿਲਕੁਲ ਚਿਹਰਾ ਜਿਹੜਾ ਇੰਨਾ ਮੈਨੂੰ ਠੰਡਕ ਪ੍ਰਦਾਨ ਹੋ ਰਹੀ ਹੈ ਨਾ, ਬਹੁਤ ਵਧੀਆ। ਉਹ ਜਦੋਂ ਫਿਟਕੜੀ ਆਪਾਂ ਲਗਾਉਂਦੇ ਆ ਨਾ, ਤੇ ਉਹ ਕੁਛ ਦੇਰ ਵਿੱਚ ਆਪਣੇ ਆਪ ਨੂੰ ਆਪਾਂ ਨੂੰ ਨਾ ਨਜ਼ਰ ਆਉਣ ਲੱਗ ਜਾਂਦਾ, ਸਾਡੀ ਸਲਿੰਗ ਇੱਕ ਸਕਿਨ ਜਿਹੜੀ ਹੈ ਨਾ ਇੱਕਦਮ ਸੁੱਕੜਨ ਲੱਗ ਜਾਂਦੀ ਹੈ, ਮਤਲਬ ਕਿ ਸਾਡੀ ਸਕਿਨ ਜਿਹੜੀ ਖਿੱਚੀ ਖਿੱਚੀ ਹੋਣ ਲੱਗ ਪੈਂਦੀ ਹੈ, ਸਾਡੀ ਸਕਿਨ ਵਿੱਚ ਕਸਾਓ ਆਉਣਾ ਸ਼ੁਰੂ ਹੋ ਜਾਂਦਾ। ਬਹੁਤ ਹੀ ਪਿਆਰੀ ਇੱਕ ਇਹ ਵਾਲੀ ਚੀਜ਼ ਹੈ ਜਿਹੜੀ ਅਸੀਂ ਸਕਿਨ ਤੇ ਲਗਾ ਕੇ ਗਰਦਨ ਤੇ ਵੀ ਲਗਾ ਸਕਦੇ ਹਾਂ, ਹੱਥਾਂ ਪੈਰਾਂ ਤੇ, ਹਰ ਚੀਜ਼ ਤੇ ਲਗਾ ਸਕਦੇ ਹਾਂ। ਮੈਂ ਹੁਣ ਫੇਸ ਤੇ ਲਗਾਵਾਂਗੀ, ਜਦੋਂ ਨਹਾਉਣ ਜਾਵਾਂਗੀ ਉਸ ਤੋਂ ਬਾਅਦ ਫਿਰ ਮੈਂ ਮਤਲਬ ਕਿ ਇਸ ਤੋਂ ਪਹਿਲਾਂ ਫਿਰ ਮੈਂ ਆਪਣੀ ਗਰਦਨ ਤੇ ਵੀ ਲਗਾਵਾਂਗੀ, ਹੱਥਾਂ ਪੈਰਾਂ ਤੇ ਵੀ ਲਗਾਵਾਂਗੀ, ਤਾਂ ਜੋ ਮੈਂ ਕੋਈ ਵੀ ਚੀਜ਼ ਵੇਸਟ ਨਾ ਕਰਾਂ, ਸਾਰੀ ਹੀ ਆਪਣੇ ਫੇਸ ਤੇ ਲਗਾ ਲਵਾਂ। ਬਾਕੀ ਮੇਰੇ ਜਿਹੜੀ ਚੀਜ਼ ਬਚ ਜਾਂਦੀ ਮੇਰੇ ਬੱਚੇ ਵੀ ਲਗਾ ਲੈਂਦੇ ਨੇ ਫੇਸ ਤੇ ਆਪਣੇ, ਕਿਉਂਕਿ ਦੇਖੋ ਆਪਾਂ ਚੀਜ਼ ਵੀ ਉਨੀ ਕੁ ਬਣਾਉਂਦੇ ਹਾਂ ਕਿ ਜਿੰਨੀ ਕਿ ਆਪਣੀ ਇਹ ਪੂਰੀ ਆ ਜਾਵੇ, ਕਿਉਂਕਿ ਮੈਂ ਜ਼ਿਆਦਾਤਰ ਸਟੋਰ ਕਰਕੇ ਨਹੀਂ ਰੱਖਦੀ ਹੁੰਦੀ ਚੀਜ਼, ਮੈਂ ਤਾਜ਼ੀ ਚੀਜ਼ ਬਣਾ ਕੇ ਤੇ ਮੈਂ ਉਹ ਵਾਲੀ ਆਪਣੇ ਫੇਸ ਤੇ ਅਪਲਾਈ ਕਰਦੀ ਹੁੰਦੀ ਹਾਂ। ਠੀਕ ਹੈ ਜੀ।
ਹਾਂਜੀ, ਇਹ ਡਾਕਟਰ ਦਾ ਬਤਾਇਆ ਹੋਇਆ ਨੁਸਖਾ ਹੈ ਜਿਹੜਾ ਤੁਸੀਂ ਲਗਾ ਕੇ ਆਪਣੀ ਸਕਿਨ ਨੂੰ ਸਾਫ਼ ਸੁਥਰਾ ਕਰ ਸਕਦੇ ਹੋ। ਮੈਂ ਵੀਹ ਤੋਂ ਪੱਚੀ ਮਿੰਟ ਲਗਾਇਆ, ਮੈਂ ਤੁਹਾਨੂੰ ਵੈਸੇ ਪੰਦਰਾਂ ਤੋਂ ਵੀਹ ਮਿੰਟ ਕਹਿ ਰਹੀ ਸੀ, ਮੈਂ ਜ਼ਿਆਦਾ ਹੀ ਟਾਈਮ ਲਗਾ ਰਹੀ ਹਾਂ ਕਿਉਂਕਿ ਇਹ ਨੁਕਸਾਨ ਨਹੀਂ ਹੁੰਦਾ ਇਹਦੇ ਨਾਲ ਸਕਿਨ 'ਤੇ, ਸਗੋਂ ਜ਼ਿਆਦਾ ਹੀ ਨਿਖਾਰ ਅਤੇ ਜ਼ਿਆਦਾ ਹੀ ਅਸਰ ਹੁੰਦਾ। ਜਿਹੜੀ ਆਪਾਂ ਫਿਟਕੜੀ ਕੁੱਟ ਕੇ ਭੁੰਨ ਕੇ ਪਾਉਂਦੇ ਹਾਂ ਨਾ, ਉਹ ਸਾਡੇ ਰਿੰਕਲ ਨੂੰ ਰੋਕਦੀ ਹੈ, ਸਾਡੀ ਸਕਿਨ ਜਿਹੜੀ ਲੂਜ ਹੈ ਨਾ ਉਹਨੂੰ ਟਾਈਟ ਕਰਨ ਵਿੱਚ ਬਹੁਤ ਕੰਮ ਦੀ ਹੁੰਦੀ। ਇਸ ਤਰੀਕੇ ਨਾਲ ਫੇਸ ਪੈਕ ਨੂੰ ਤੁਸੀਂ ਉਤਾਰ ਸਕਦੇ ਹੋ। ਇਸ ਤਰੀਕੇ ਦੇ ਉਤਾਰਨ ਨਾਲ ਦੋ ਫਾਇਦੇ ਹੁੰਦੇ ਨੇ, ਇੱਕ ਤਾਂ ਸਾਡੇ ਪਾਣੀ ਦੀ ਵੇਸਟਡ ਜਿਹੜੀ ਉਹ ਖਰਾਬ ਹੁੰਦੀ, ਪਾਣੀ ਇੰਨਾ ਵੇਸਟ ਨਹੀਂ ਹੁੰਦਾ। ਦੂਜਾ ਕੀ ਹੁੰਦਾ, ਅਗਰ ਇਸ ਤਰੀਕੇ ਨਾਲ ਤੁਸੀਂ ਉਤਾਰਦੇ ਹੋ ਨਾ, ਤੁਹਾਡੇ ਸਕਿਨ ਦੇ ਅੰਦਰ ਤੱਕ ਇਹ ਵਾਲੀ ਚੀਜ਼ ਜਿਹੜੀ ਆਪਾਂ ਲਗਾਉਂਦੇ ਇਹਦਾ ਅਸਰ ਰਹੇਗਾ ਔਰ ਸਕਿਨ ਬਿਲਕੁਲ ਸਾਫ਼ ਸੁਥਰੀ ਤੇ ਗਲੋਇੰਗ ਹੋ ਜਾਵੇਗੀ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰਨਾ। ਫਿਰ ਮਿਲਦੇ ਹਾਂ, ਬਾਏ ਬਾਏ।